ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਮੁੜ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਜਿਸ ਦੇ ਤਹਿਤ ਹੁਣ ਪਿੰਡਾਂ ਦੇ ਵਿੱਚ ਜਿਹੜੀ ਕਿ VOTING ਦਾ ਐਲਾਨ ਹੋ ਚੁੱਕਿਆ ਹੈ। ਜੀ ਹਾਂ, ਬਿਲਕੁਲ ਸਹੀ ਸੁਣਿਆ, ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਸਰਪੰਚ ਦੀਆਂ ਚੋਣਾਂ ਨੂੰ ਲੈ ਕੇ ਮੁੜ ਐਲਾਨ ਹੋ ਚੁੱਕਿਆ ਹੈ ਤੇ 27 ਜੁਲਾਈ ਨੂੰ ਜਿਹੜੀ ਕਿ ਹੁਣ VOTING ਹੋਵੇਗੀ। ਤੇ ਜਿਸ ਦੇ ਤਹਿਤ ਗੱਲ ਕਰੀਏ ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਪੰਚਾਇਤੀ ਚੋਣਾਂ ਹੋਣਗੀਆਂ ਤੇ ਇਸ ਵਾਰ 90 ਸਰਪੰਚਾਂ ਤੇ 1771 ਪੰਚਾਂ ਦੀ ਜਿਹੜੀ ਕਿ VOTING ਹੋਣਗੀਆਂ। ਤੇ ਇਸ ਤੋਂ ਪਹਿਲਾਂ 15 ਅਕਤੂਬਰ 2024 ਨੂੰ ਗ੍ਰਾਮ ਪੰਚਾਇਤਾਂ ਦੀਆਂ ਚੋਣਾਂ ਹੋਈਆਂ ਸਨ ਤੇ ਹੁਣ ਰਾਜ ਚੋਣ ਕਮਿਸ਼ਨ ਅਤੇ ਉਪ ਚੋਣਾਂ ਦਾ ਸਕੈਜੂਅਲ ਜਾਰੀ ਕੀਤਾ ਗਿਆ ਹੈ। ਤੇ ਜਾਰੀ ਕੀਤੇ ਗਏ ਸਕੈਜੂਅਲ ਮੁਤਾਬਿਕ 14 ਤੋਂ 17 ਜੁਲਾਈ ਤੱਕ ਨਾਮਜ਼ਦਗੀਆਂ ਦੀ ਤਾਰੀਖ ਜਿਹੜੀ ਕਿ ਤੈਅ ਕੀਤੀ ਜਾਵੇਗੀ ਤੇ ਉੱਥੇ ਹੀ 14 ਜੁਲਾਈ ਤੋਂ ਸਵੇਰੇ 11 ਵਜੇ ਤੋਂ 17 ਜੁਲਾਈ ਦੁਪਹਿਰ 3 ਵਜੇ ਤੱਕ ਭਰੀਆਂ ਜਿਹੜੀਆਂ ਕਿ ਜਾਣਗੀਆਂ। ਤੇ ਇਸ ਤੋਂ ਬਾਅਦ 27 ਜੁਲਾਈ ਨੂੰ ਜਿਹੜੀ ਕਿ ਵੋਟਾਂ ਪੈਣਗੀਆਂ ਤੇ ਫਿਰ ਵੋਟਾਂ ਦੀ ਗਿਣਤੀ ਪੋਲਿੰਗ ਸਟੇਸ਼ਨਾਂ ਤੇ ਹੋਵੇਗੀ। ਤੇ ਦੱਸ ਦਈਏ ਕਿ ਸਰਪੰਚੀ ਉਮੀਦਵਾਰਾਂ ਦੇ ਲਈ ਚੋਣ ਖਰਚ ਸੀਮਾ 40,000 ਰੁਪਏ ਹੈ, ਜਦੋਂ ਕਿ ਪੰਚ ਦੇ ਲਈ ਖਰਚ ਸੀਮਾ 30,000 ਰੁਪਏ ਜਿਹੜੀ ਕਿ ਤੈਅ ਕੀਤੀ ਗਈ ਹੈ। ਤੇ ਰਾਜ ਚੋਣ ਕਮਿਸ਼ਨਰ ਨੇ ਦੱਸਿਆ ਹੈ ਕਿ ਚੋਣਾਂ ਦੇ ਵਿੱਚ ਚੋਣ ਅਬਜ਼ਰਵਰ ਲਾਏ ਜਾਣਗੇ ਤਾਂ ਜੋ ਕਿ ਆਦਰਸ਼ ਚੋਣ ਜ਼ਾਬਤੇ ਦੀ ਪੂਰਨ ਪਾਲਣਾ ਕਰਾਈ ਜਾ ਸਕੇ। ਤੇ ਹੁਣ ਇੱਕ ਵਾਰ ਫਿਰ ਤੋਂ ਜਿਹੜੀਆਂ ਕਿ ਪੰਚਾਇਤਾਂ ਚੋਣਾਂ ਹੋਣਗੀਆਂ ਤੇ ਇਸ ਤੋਂ ਬਾਅਦ 90 ਸਰਪੰਚਾਂ ਤੇ 1771 ਜਿਹੜੇ ਕਿ ਪੰਚਾਂ ਦੀਆਂ ਵੋਟਾਂ ਹੋਣਗੀਆਂ। ਤੇ ਇਸ ਤੋਂ ਪਹਿਲਾਂ 15 ਅਕਤੂਬਰ 2024 ਨੂੰ ਗ੍ਰਾਮ ਪੰਚਾਇਤਾਂ ਦੀਆਂ ਚੋਣਾਂ ਹੋਈਆਂ ਤੇ ਹੁਣ ਰਾਜ ਚੋਣ ਕਮਿਸ਼ਨ ਨੇ ਉਪ ਚੋਣਾਂ ਦਾ ਸਕੈਜੂਅਲ ਜਿਹੜਾ ਕਿ ਜਾਰੀ ਕੀਤਾ ਗਿਆ ਹੈ। ਦੇ ਵਿੱਚ ਸਰਪੰਚ ਦੀਆਂ ਚੋਣਾਂ ਨੂੰ ਲੈ ਕੇ ਮੁੜ ਐਲਾਨ ਹੋ ਚੁੱਕਿਆ ਹੈ ਤੇ 27 ਜੁਲਾਈ ਨੂੰ ਜਿਹੜੀ ਕਿ ਹੁਣ VOTING ਹੋਵੇਗੀ। ਤੇ ਜਿਸ ਦੇ ਤਹਿਤ ਗੱਲ ਕਰੀਏ ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਪੰਚਾਇਤੀ ਚੋਣਾਂ ਹੋਣਗੀਆਂ ਤੇ ਇਸ ਵਾਰ 90 ਸਰਪੰਚਾਂ ਤੇ 1771 ਪੰਚਾਂ ਦੀ ਜਿਹੜੀ ਕਿ VOTING ਹੋਣਗੀਆਂ। ਤੇ ਇਸ ਤੋਂ ਪਹਿਲਾਂ 15 ਅਕਤੂਬਰ 2024 ਨੂੰ ਗ੍ਰਾਮ ਪੰਚਾਇਤਾਂ ਦੀਆਂ ਚੋਣਾਂ ਹੋਈਆਂ ਸਨ ਤੇ ਹੁਣ ਰਾਜ ਚੋਣ ਕਮਿਸ਼ਨ ਅਤੇ ਉਪ ਚੋਣਾਂ ਦਾ ਸਕੈਜੂਅਲ ਜਾਰੀ ਕੀਤਾ ਗਿਆ ਹੈ। ਤੇ ਜਾਰੀ ਕੀਤੇ ਗਏ ਸਕੈਜੂਅਲ ਮੁਤਾਬਿਕ 14 ਤੋਂ 17 ਜੁਲਾਈ ਤੱਕ ਨਾਮਜ਼ਦਗੀਆਂ ਦੀ ਤਾਰੀਖ ਜਿਹੜੀ ਕਿ ਤੈਅ ਕੀਤੀ ਜਾਵੇਗੀ ਤੇ ਉੱਥੇ ਹੀ 14 ਜੁਲਾਈ ਤੋਂ ਸਵੇਰੇ 11 ਵਜੇ ਤੋਂ 17 ਜੁਲਾਈ ਦੁਪਹਿਰ 3 ਵਜੇ ਤੱਕ ਭਰੀਆਂ ਜਿਹੜੀਆਂ ਕਿ ਜਾਣਗੀਆਂ।
ਤੇ ਇਸ ਤੋਂ ਬਾਅਦ 27 ਜੁਲਾਈ ਨੂੰ ਜਿਹੜੀ ਕਿ ਵੋਟਾਂ ਪੈਣਗੀਆਂ ਤੇ ਫਿਰ ਵੋਟਾਂ ਦੀ ਗਿਣਤੀ ਪੋਲਿੰਗ ਸਟੇਸ਼ਨਾਂ ਤੇ ਹੋਵੇਗੀ। ਤੇ ਦੱਸ ਦਈਏ ਕਿ ਸਰਪੰਚੀ ਉਮੀਦਵਾਰਾਂ ਦੇ ਲਈ ਚੋਣ ਖਰਚ ਸੀਮਾ 40,000 ਰੁਪਏ ਹੈ, ਜਦੋਂ ਕਿ ਪੰਚ ਦੇ ਲਈ ਖਰਚ ਸੀਮਾ 30,000 ਰੁਪਏ ਜਿਹੜੀ ਕਿ ਤੈਅ ਕੀਤੀ ਗਈ ਹੈ। ਤੇ ਰਾਜ ਚੋਣ ਕਮਿਸ਼ਨਰ ਨੇ ਦੱਸਿਆ ਹੈ ਕਿ ਚੋਣਾਂ ਦੇ ਵਿੱਚ ਚੋਣ ਅਬਜ਼ਰਵਰ ਲਾਏ ਜਾਣਗੇ ਤਾਂ ਜੋ ਕਿ ਆਦਰਸ਼ ਚੋਣ ਜਾਬਤੇ ਦੀ ਪੂਰਨ ਪਾਲਣਾ ਕਰਾਈ ਜਾ ਸਕੇ। ਤੇ ਹੁਣ ਇੱਕ ਵਾਰ ਫਿਰ ਤੋਂ ਜਿਹੜੀਆਂ ਕਿ ਪੰਚਾਇਤਾਂ ਚੋਣਾਂ ਹੋਣਗੀਆਂ ਤੇ ਇਸ ਤੋਂ ਬਾਅਦ 90 ਸਰਪੰਚਾਂ ਤੇ 1771 ਜਿਹੜੇ ਕਿ ਪੰਚਾਂ ਦੀਆਂ ਵੋਟਾਂ ਹੋਣਗੀਆਂ। ਤੇ ਇਸ ਤੋਂ ਪਹਿਲਾਂ 15 ਅਕਤੂਬਰ 2024 ਨੂੰ ਗ੍ਰਾਮ ਪੰਚਾਇਤਾਂ ਦੀਆਂ ਚੋਣਾਂ ਹੋਈਆਂ ਤੇ ਹੁਣ ਰਾਜ ਚੋਣ ਕਮਿਸ਼ਨ ਨੇ ਉਪ ਚੋਣਾਂ ਦਾ ਸਕੇਜੂਲ ਜਿਹੜਾ ਕਿ ਜਾਰੀ ਕੀਤਾ ਗਿਆ ਹੈ।